ਸੋ ਦੋਸਤੋ, ਅੱਜ ਅਸੀਂ ਕੁੰਡਲੀ ਬਾਰਡਰ ਦਿੱਲੀ ਵਿਖੇ ਪਹੁੰਚੇ ਹਾਂ ਤੇ ਉੱਥੇ ਸਾਨੂੰ ਮਿਲੇ ਨੇ ਭੈਣ ਸਿਮਰਨਜੀਤ ਕੌਰ ਐਡਵੋਕੇਟ ਗਿੱਲ ਜੀ, ਤੇ ਅਸੀਂ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਆਪ ਜੀ ਦੇ ਰੂਬਰੂ ਕਰ ਰਹੇ ਹਾਂ ਕਿ ਉਹ ਕਿਸ ਤਰ੍ਹਾਂ ਇਸ ਮੋਰਚੇ ਨੂੰ ਦੇਖ ਰਹੇ ਨੇ।
ਹਾਂ, ਸਤਿ ਸ਼੍ਰੀ ਅਕਾਲ ਜੀ। ਮੋਰਚੇ ਨੂੰ ਵੀਰੇ ਦੇਖੋ ਕਿ ਹੁਣ ਇੱਥੇ ਨਾ ਖਹਿਰਾ ਸਾਹਿਬ ਵੀ ਆ ਕੇ ਗਏ ਆ, ਉਹ ਕਹਿੰਦੇ ਕਿ ਇਹ ਬਲੈਸਿੰਗ ਇਨ ਡਿਸਗਾਈਜ਼ ਆ, ਮਤਲਬ ਵੀ ਸਾਡਾ ਕਹਿਣ ਨੂੰ ਸਾਡੇ ਉੱਤੇ ਇੱਕ ਆਫਤ ਆਈ ਆ, ਪਰ ਜਿਵੇਂ ਇਹਨੇ ਸਾਡੇ ਅੰਦਰਲੀ ਜਿਹੜੀ ਉਹ ਪੰਜਾਬੀ ਦੀ ਸਪਿਰਿਟ ਸੀਗੀ, ਉਹ ਜਿਹੜੀ ਸਾਡੇ ਅੰਦਰਲਾ ਉਹ ਜੁਝਾਰੂਪਣ ਸੀ, ਉਹ ਉਜਾਗਰ ਕਰਕੇ ਰੱਖਤਾ। ਸਾਡੇ ਲੋਕ ਡਟੇ ਹੋਏ ਨੇ, ਹੌਸਲੇ ਦੇ ਵਿੱਚ ਨੇ ਤੇ ਆਪਾਂ ਡਟੇ ਹੋਏ ਆ, ਆਪਾਂ ਜਿੱਤਾਂਗੇ ਜ਼ਰੂਰ। ਥੋੜ੍ਹਾ ਜਿਹਾ ਇਹ ਘਸਾਉਣਗੇ ਸਾਨੂੰ, ਥੋੜ੍ਹਾ ਹੋਰ ਲੜਕਾਉਣਗੇ, ਪਰ ਜਿੱਤ ਸਾਡੀ ਯਕੀਨੀ ਆ, ਕਿਉਂਕਿ ਜਿੱਥੇ ਸਾਡੇ ਬਜ਼ੁਰਗਾਂ ਦੇ ਵਿੱਚ ਹੌਸਲਾ ਆ, ਬਜ਼ੁਰਗਾਂ ਨੂੰ ਕਿਸੇ ਨੂੰ ਵੀ ਪੁੱਛ ਲਓ, ਉਹ ਕਹਿੰਦੇ ਜਿੰਨੀ ਦੇਰ ਹੈਗੇ ਆ ਡਟੇ ਰਵਾਂਗੇ। ਪਹਿਲਾਂ ਤਾਂ ਲੱਗਦਾ ਸੀ ਵੀ 6 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ, ਹੁਣ ਤਾਂ ਇਹ ਲੱਗਦਾ ਵੀ ਜੇ ਸਾਲਾਂ ਵੀ ਚੱਲੂ ਤਾਂ ਵੀ ਕੋਈ ਦਿੱਕਤ ਨਹੀਂ, ਕਿਉਂਕਿ ਆਪਾਂ ਡਟੇ ਰਵਾਂਗੇ। ਬਾਕੀ ਇੰਨੀ ਦੇਰ ਨੈਸ਼ਨਲ ਹਾਈਵੇ ਨੂੰ ਬੰਦ ਰੱਖਣ ਜਾਂ ਦਿੱਲੀ ਨੂੰ ਬਾਕੀ ਭਾਰਤ ਨਾਲੋਂ ਤੋੜੀ ਰੱਖਣ, ਇੰਨੇ ਜੋਗੀ ਤਾਂ ਦਿੱਲੀ ਵੀ ਹੈ ਨਹੀਂ ਗੀ। ਸੋ ਦਿੱਲੀ ਸਰਕਾਰ ਸਾਡੀਆਂ ਮੰਗਾਂ ਮੰਨੂਗੀ, ਬਸ ਹੁਣ ਇਹ ਦੁਚਿੱਤੀ ਦੇ ਵਿੱਚ ਆ, ਉਹ ਈਗੋ ਦੀ ਮਸਲਾ ਆ ਗਿਆ ਸਾਰਾ।
ਜਿਵੇਂ ਭੈਣ ਜੀ ਤੁਸੀਂ ਦੇਖ ਰਹੇ ਹੋ ਕਿ ਆਪਣੇ ਪੰਜਾਬ ਦੇ ਵਿੱਚ ਪਿਛਲੇ 70 ਸਾਲਾਂ ਤੋਂ ਇਹਨਾਂ ਸਰਕਾਰਾਂ ਦੀਆਂ ਨਾਕਾਮੀਆਂ ਦੇ ਕਾਰਨ ਜਿਹੜਾ ਅੱਜ ਸਾਨੂੰ ਇਹ ਸੜਕਾਂ 'ਤੇ ਬੈਠਣਾ ਪੈ ਰਿਹਾ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤ ਨੂੰ ਜਾਂ ਪੰਜਾਬ ਦੀ ਪੋਲੀਟੀਸ਼ਨ ਨੂੰ?
ਵੀਰੇ ਦੇਖੋ, ਪੋਲੀਟਿਕਸ ਦਾ ਤਾਂ ਮੈਨੂੰ ਬਹੁਤਾ ਨਹੀਂ ਪਤਾ, ਕਿਉਂਕਿ ਪੋਲੀਟਿਕਸ 'ਚ ਤਾਂ ਅਕਸਰ ਮਤਲਬ ਉਛਾਲ ਆਉਂਦੇ ਨੇ, ਫਿਰ ਫਿਰ ਉਹੀ ਕੁਛ ਹੋ ਜਾਂਦਾ ਆ। ਪਰ ਜੇ ਆਪਾਂ ਮਤਲਬ ਸਮਾਜਿਕ ਤੌਰ ਦੇ ਉੱਤੇ ਦੇਖ ਲਈਏ ਜਾਂ ਫਿਰ ਪੋਲੀਟੀਕਲੀ ਉਸ ਤਰੀਕੇ ਨਾਲ ਦੇਖੀਏ ਕਿ ਲੋਕ ਕਿੰਨਾ ਕੁ ਇਹਨਾਂ ਦਾ ਜਿਹੜਾ ਜਾਬਰ ਦਾ ਜ਼ੁਲਮ ਸਹਿੰਦੇ ਨੇ, ਅੱਜ ਉਹ ਨੌਜਵਾਨੀ ਆਪਣਾ ਫਰਜ਼ ਨਿਭਾ ਰਹੀ ਆ। ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਲੈਕਸ਼ਨ ਹੋਣ ਤੇ ਉਹ ਮਤਲਬ ਆਪਣੀ ਮਤਲਬ ਨਵਾਂ ਇੱਕ ਦੌਰ ਦੇਖਣ ਨੂੰ ਮਿਲੇ ਸਾਨੂੰ।
ਇਸ ਜੋ ਐਡਾ ਵੱਡਾ ਸੰਘਰਸ਼ ਚੱਲ ਰਿਹਾ ਹੈ, ਇਹਨਾਂ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਰਹੇ ਹਾਂ ਕੋਈ ਟਰਾਲੀਆਂ ਥੱਲੇ ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਸੁੱਤੇ ਨੇ, ਰਾਤਾਂ ਕੱਟ ਰਹੇ ਠੰਡ ਦੇ ਵਿੱਚ। ਇਹਦੇ ਤੁਸੀਂ ਕਿਸ ਦੀ ਦੇਣ ਸਮਝਦੇ ਹੋ, ਕਿਸ ਨੂੰ ਇਹ ਦੋਸ਼ੀ ਮੰਨਦੇ ਹੋ ਇਸ ਦਾ?
ਓਬਵੀਅਸਲੀ ਇਸ ਚੀਜ਼ ਦੀ ਜੋ ਵੀ ਦੋਸ਼ੀ ਹੈਗੀ ਹੈ, ਇਹ ਸਾਰੀਆਂ ਸਰਕਾਰਾਂ ਨੇ, ਕਿਉਂਕਿ ਜੇ ਆਪਾਂ ਇਹ ਜਿਹੜੇ ਕਾਨੂੰਨ ਬਣੇ ਨੇ, ਇਹਨਾਂ ਦੀਆਂ ਰੂਟਸ ਵੀ ਇਹ ਕਦੋਂ ਬਣਨਾ ਸ਼ੁਰੂ ਹੋਇਆ, ਕਿਵੇਂ ਬਣਨਾ ਸ਼ੁਰੂ ਹੋਇਆ, ਇਹਨਾਂ 'ਤੇ ਧਿਆਨ ਦਈਏ ਤਾਂ ਡਗਰੂ ਵਾਲੇ ਪਾਸੇ ਦੇਖ ਲਓ ਜਾਂ ਜਿਹੜੇ ਸੈਲੋਜ਼ ਬਣੇ ਨੇ, ਵੱਡੇ ਵੱਡੇ ਗੋਦਾਨ ਬਣੇ ਨੇ, ਉਹ ਤਾਂ ਕਈ ਸਾਲ ਪਹਿਲਾਂ ਬਣ ਗਏ ਸੀਗੇ। ਉਹਨਾਂ ਦੀਆਂ ਜਿਹੜੀਆਂ ਸਟੈਂਪ ਡਿਊਟੀਜ਼ ਤੱਕ ਨਹੀਂ ਲਈਆਂ ਗਈਆਂ ਸੀਗੀਆਂ, ਆਹ ਸਰਕਾਰ ਤੋਂ ਵੀ ਪਹਿਲੀ ਸਰਕਾਰ 'ਚ ਬਣ ਗਏ ਸੀ। ਸੋ ਇਹਨਾਂ ਦੀਆਂ ਜੜ੍ਹਾਂ ਤਾਂ ਬਹੁਤ ਪੁਰਾਣੀਆਂ ਨੇ। ਆਪਾਂ ਜੇ ਕਹਿ ਦਈਏ ਕਿ ਸਾਡੀਆਂ ਜਿਹੜੀਆਂ ਮੌਜੂਦਾ ਸਰਕਾਰ ਜਾਂ ਆਪਣੇ ਜਿਹੜੇ ਪੁਰਾਣੇ ਵਿਰੋਧੀ ਦਲ ਨੇ ਇਹਨਾਂ ਨੂੰ ਨਹੀਂ ਪਤਾ ਸੀ, ਪਤਾ ਤਾਂ ਸਾਰਿਆਂ ਨੂੰ ਹੀ ਸੀਗਾ ਵੀ ਕੀ ਹੋਣਾ ਕੀ ਨਹੀਂ ਹੋਣਾ, ਠੀਕ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਐਡੇ ਲੈਵਲ ਦਾ ਵਿਦਰੋਹ ਹੋ ਜਾਊਗਾ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਆਪ ਵੀ ਕਸੂਰਵਾਰ ਹੈਗੇ ਆ, ਜਦੋਂ ਸਾਨੂੰ ਇੱਥੇ ਕੁਝ ਦਿਖਦਾ ਨਹੀਂ, ਖੇਤੀ ਨੂੰ ਅਸੀਂ ਲਾਹੇਮੰਦ ਨਾ ਮੰਨ ਕੇ ਖੇਤੀ ਛੱਡ ਛੱਡ ਕੇ ਅਸੀਂ ਹੋਰ ਕਿੱਤਿਆਂ 'ਚ ਜਾਈ ਜਾਂਦੇ ਹਾਂ। ਸਾਡੇ ਨੌਜਵਾਨ ਬਾਹਰ ਨੂੰ ਤੁਰ ਪਏ ਆ। ਫਿਰ ਇਹਨਾਂ ਨੂੰ ਵੀ ਲੱਗਦਾ ਵੀ ਐਂਡ 'ਤੇ ਆ ਕੇ ਇਹਨਾਂ ਨੇ ਆਪਦੀ ਜ਼ਮੀਨ ਵੇਚਣੀ ਹੋਈ ਆ, ਇਹਨਾਂ ਨੇ ਕਿਹੜਾ ਵਾਹੀ ਕਰਨੀ ਆ, ਵੀ ਫਿਰ ਕਿਉਂ ਨਾ ਇਹ ਕਾਨੂੰਨ ਲਾਗੂ ਕਰਕੇ ਜਿਹੜੀ ਇਹਨਾਂ ਦੀ ਜ਼ਮੀਨ ਆ, ਜਿਹੜੇ ਕਰਨਾ ਵੀ ਚਾਹੁੰਦੇ ਆ, ਉਹਨਾਂ ਨੂੰ ਮਜਬੂਰ ਕਰ ਦਿੱਤਾ ਜਾਵੇ, ਚਾਹੇ ਕੰਟਰੈਕਟ ਫਾਰਮਿੰਗ ਦੇ ਥਰੂ ਲਾ ਲਓ ਹੌਲੀ ਹੌਲੀ ਜਾਂ ਦੂਜੇ ਕਾਨੂੰਨਾਂ ਦੇ ਥਰੂ ਹੌਲੀ ਹੌਲੀ ਵੀ ਉਹਨਾਂ ਨੂੰ ਮਜਬੂਰ ਕਰ ਦਈਏ ਵੀ ਉਹ ਆਪਣੀ ਜ਼ਮੀਨਾਂ ਪ੍ਰਾਈਵੇਟ ਜਿਹੜੇ ਇਹ ਕਾਰਪੋਰੇਟ ਘਰਾਣੇ ਇਹਨਾਂ ਨੂੰ ਵੇਚ ਦੇਣ, ਅਤੇ ਅਖੀਰ ਜਿਹੜੀ ਸਾਡਾ ਉੱਤਮ ਖੇਤੀ ਹੈਗੀ ਆ, ਜਿਹੜੀ ਸਾਡੀ ਮਤਲਬ ਜਿੰਦ ਜਾਨ ਆ, ਇਹ ਇਹਨਾਂ ਦੇ ਹਵਾਲੇ ਹੋ ਜੇ ਅਤੇ ਅਸੀਂ ਸਰਵਿਸ ਸੈਕਟਰ ਵੱਲ ਵੱਧ ਜਾਈਏ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ 5 ਤਰੀਕ ਨੂੰ ਮੀਟਿੰਗ ਸੀ ਕਿਸਾਨਾਂ ਦੇ ਨਾਲ, 3 ਤਰੀਕ ਨੂੰ, ਫਿਰ 5 ਨੂੰ, ਫਿਰ 9 ਦੀ ਬਜਾਏ 8 ਨੂੰ ਬੁਲਾ ਲਈ ਇਹਨਾਂ ਨੇ। ਅੱਜ 10 ਤਰੀਕ ਹੋ ਚੁੱਕੀ, ਹਾਲੇ ਤੱਕ ਸਾਨੂੰ ਕੋਈ ਜਿਹੜਾ ਸਾਡੇ ਕਿਸਾਨ ਵੀਰਾਂ ਨੂੰ ਕੋਈ ਠੋਸ ਜਵਾਬ ਨਹੀਂ ਮਿਲਿਆ। ਇਸ ਤੋਂ ਅੱਗੇ ਤੁਹਾਡਾ ਕੀ ਮੰਨਣਾ ਜਾਂ ਕਿਸਾਨ ਜਥੇਬੰਦੀਆਂ ਦਾ ਤੁਹਾਨੂੰ ਕੋਈ ਤੁਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਨਹੀਂ, ਜਿਵੇਂ ਆਪਣੀ ਉੱਦਣ ਵਾਲੀ 3 ਤਰੀਕ ਵਾਲੀ ਮੀਟਿੰਗ ਦੇ ਵਿੱਚ ਨਹੀਂ ਇਹਨੇ ਬੋਲਤਾ ਸੀਗਾ ਅਮਿਤ ਸ਼ਾਹ ਨੇ, 3 ਵਾਲੀ ਨਹੀਂ, ਉਦੋਂ ਤੋਮਰ ਦੇ ਮੂੰਹ ਚੋਂ ਨਿਕਲ ਗਿਆ ਸੀ, ਜੇ ਅੰਬਾਨੀ ਅਡਾਨੀ ਆ ਗਏ ਫਿਰ ਅਸੀਂ ਕੀ ਕਰਾਂਗੇ। ਸੋ ਇਸ ਚੀਜ਼ ਤੋਂ ਇੰਨੀ ਕੁ ਗੱਲ ਤਾਂ ਕਲੀਅਰ ਹੈਗੀ ਆ ਕਿ ਜਿਹੜੇ ਇਹ ਇਹਨਾਂ ਨੇ ਹੋ ਸਕਦਾ ਕਿ ਦਿੱਲੀ ਸਰਕਾਰ ਨੇ ਆਲਰੇਡੀ ਅਡਾਣੀ ਅੰਬਾਨੀਆਂ ਤੋਂ ਇੰਨੇ ਕੁ ਪੈਸੇ ਲੈ ਲਏ ਹੋਣ ਕਿ ਹੁਣ ਨਾ ਤਾਂ ਇਹ ਪਿੱਛੇ ਜਾਣ ਜੋਗੇ ਆ, ਠੀਕ ਆ, ਨਾ ਇਹ ਸਾਡੀ ਮੰਨਣ ਜੋਗੇ ਆ, ਤੇ ਹੁਣ ਇਹ ਵਿੱਚ ਵਿਚਾਲੇ ਫਸੇ ਹੋਏ ਆ। ਅਖੀਰ ਤੇ ਜਿੱਤ ਤਾਂ ਲੋਕਾਂ ਦੀ ਹੀ ਹੋਣੀ ਆ, ਤੇ ਜਿੱਤਣਗੇ ਲੋਕ ਤੇ ਪੋਲੀਟੀਕਲ ਡੈਥ ਹੋਊਗੀ ਮੋਦੀ ਦੀ।
ਸੋ ਦੋਸਤੋ, ਇਹ ਸਨ ਸਿਮਰਨਜੀਤ ਸਿੰਘ ਜੀ ਗਿੱਲ ਐਡਵੋਕੇਟ, ਜਿਨ੍ਹਾਂ ਨੇ ਪਿੱਛੇ ਆਪਣੇ ਤੇ ਵੀ ਇਹਨਾਂ ਦੇ ਕਾਫੀ ਕਸ਼ਟ ਆਇਆ ਸੀ, ਸਮਾਜ ਸੇਵੀ ਨੇ ਤੇ ਬਹੁਤ ਵੱਡਾ ਮੋਰਚੇ 'ਚ ਇਹਨਾਂ ਦਾ ਯੋਗਦਾਨ ਹੈ। ਵੇਖੋ, ਤੁਸੀਂ ਦੇਖ ਰਹੇ ਛੋਟੇ ਛੋਟੇ ਤੰਬੂ ਲਗਾ ਕੇ ਸਾਡੀਆਂ ਭੈਣਾਂ ਜੋ ਚਾਰੋਂ ਤਰਫ ਬੈਠੀਆਂ ਨੇ, ਹੋਰ ਵੀ ਇਹਨਾਂ ਦੇ ਨਾਲ ਬਹੁਤ ਭੈਣਾਂ ਜਿਹੜਾ ਸਹਿਯੋਗ ਦੇ ਰਹੀਆਂ ਨੇ। ਸੋ ਇਹਨਾਂ ਦਾ ਮੰਨਣਾ ਵਾ ਕਿ ਇੱਥੇ ਕਿਸਾਨ ਜਿਹੜੇ ਇਸ ਮੋਰਚੇ ਦੇ ਜ਼ਿੰਮੇਵਾਰ ਨੇ ਸਰਕਾਰਾਂ ਨੇ। ਸੋ ਅਵਤਾਰ ਸਿੰਘ ਮਠਾੜੂ, Punjabi Dakia News, ਨਈਅਰ ਚੋਹਲਾ ਦੇ ਨਾਲ।